ਹੈਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਆਪਣੇ ਸੱਤ ਸੌ ਚੁਤਾਲੀ ਦੀ ਮੋਡੀਫਿਕੇਸ਼ਨ ਕਰਦੇ ਆਂ। ਆਪਾਂ ਇਹਦੇ ਖਾਤਰ ਸਮਾਨ ਲਿਆਂਦਾ ਤੇ ਆਪਾਂ ਮਗਰ ਮਗਰ ਇਹਦੇ ਸੀਲਿੰਗ ਕਰਨੀ ਆ ਤੇ ਆ ਸਾਰਾ ਕੁਝ ਲੁੱਕ ਜੂਗਾ। ਬਾਕੀ ਤੁਹਾਨੂੰ ਸਮਾਨ ਦਿਖਾਉਣੇ ਆਪਾਂ ਕੀ ਕੁਝ ਲਿਆਂਦਾ, ਗੱਡੀ 'ਚ ਪਿਆ। ਲਓ ਬਾਈ, ਆਹ ਲਿਆਂਦਾ ਇੱਕ ਤਾਂ ਆਪਾਂ ਕੱਪੜਾ ਲਾਉਣਾ ਸੀਲਿੰਗ ਦੇ ਉੱਪਰ ਤੇ ਆਹ ਮੈਟਿੰਗ ਲਿਆਂਦੀ। ਬਾਕੀ ਕਸਟਰ ਆਪਣਾ ਖਰਾਬ ਹੋ ਰਿਹਾ ਸੀ, ਉਹ ਰਿਪੇਅਰ ਕਰਾ ਕੇ ਲਿਆਂਦਾ। ਬਾਕੀ ਸਮਾਨ ਆਪਣਾ ਉੱਧਰ ਪਿਆ, ਉਹ ਤੁਹਾਨੂੰ ਦਿਖਾਉਣੇ ਆ ਕੀ ਕੁਛ ਲਿਆਂਦਾ। ਲਓ ਬਾਈ, ਬਾਕੀ ਸਮਾਨ ਆਪਣਾ ਪਿਆ, ਪਲਾਈ ਪਲੂਈ ਮਸ਼ੀਨ, ਕੱਪਾ, ਸਾਰਾ ਕੁਛ। ਤੇ ਹੁਣ ਆਪਾਂ ਪੇਟੀ ਮਗਰ ਲਾ ਕੇ ਇਹਦੀ ਕਿਰਾਂ ਕਰਦੇ ਆ ਕਟਿੰਗ। ਤੇ ਇੱਕ ਆਪਾਂ ਹੋਰ ਸਿਸਟਮ ਲਿਆਂਦਾ, ਆਹ ਲਾਵਾਂਗੇ ਮਿੱਤਰੋ ਇਹਦੇ ਮਗਰ ਆਪਾਂ। ਤੇ ਬਾਕੀ ਇਹਦੇ ਤਾਂ ਨਿਊਨ ਲਾਵਾਂਗੇ ਤੇ ਪੇਟੀ ਦੇ ਥੱਲੇ ਹਰੀ ਮੈਟਿੰਗ ਕਰਾਂਗੇ। ਬਾਕੀ ਤੁਹਾਨੂੰ ਕਰਕੇ ਦਿਖਾਉਣੇ ਆ। ਆਪਣਾ ਸਮਾਨ ਹੁਣ ਕਿਰਾਂ ਆਪਾਂ ਟਰੈਕਟਰ ਲਿਆਉਣਾ ਉੱਥੋਂ ਸਟਾਰਟ ਕਰਕੇ। ਆ ਰਿਹਾ ਆਪਣਾ ਟਰੈਕਟਰ, ਹੁਣ ਇਹਨੂੰ ਲੈ ਕੇ ਚੱਲਦੇ ਆ ਉੱਥੇ। ਤੇ ਬਾਕੀ ਆਪਾਂ ਸਮਾਨ ਚੱਕ ਲਿਆ, ਆਪਣੇ ਹੱਥ 'ਚ ਹੀ ਆ ਸਾਰਾ ਕੁਝ। ਉੱਥੇ ਲੈ ਕੇ ਚੱਲਦੇ ਆ, ਫਿਰ ਪਲਾਈ ਪਲੂਈ ਮਿਣ ਦੇਖ ਕੇ ਕਟਿੰਗ ਕਰਦੇ ਆ ਇਹਦੀ। ਟਰੈਕਟਰ ਆਪਾਂ ਲਿਆਂਦਾ ਤੇ ਹੁਣ ਪਲਾਈ ਦੇ ਨਿਸ਼ਾਨੀ ਲਾਉਣੇ ਆ ਤੇ ਇਹਦੀ ਕਟਿੰਗ ਕਰਾਂਗੇ। ਲਾਈਏ ਮੁੰਡੇ ਨਿਸ਼ਾਨੀ?
ਲਾਓ ਲਾਓ। ਕਿਵੇਂ ਲੱਗੂ?
ਬਸ ਮੈਂ ਲਾਉਣਾ ਤਾਂ ਜੜ ਕੇ।
ਲੈ ਜਿਹੜੀ ਉੱਚੀ।
ਲਓ ਬਈ, ਨਿਸ਼ਾਨੀ ਲਾ ਲਈ, ਹੁਣ ਆਪਾਂ ਕਟਿੰਗ ਕਰਦੇ ਆ ਇਹਦੀ। ਸਾਈਡਾਂ ਤੋਂ ਕਟਿੰਗ ਕਰਾਂਗੇ ਨਾ ਵਿੱਚੋਂ। ਲਓ ਬਈ, ਆਪਾਂ ਉੱਪਰੋਂ ਕਟਿੰਗ ਕਰ ਲਈ ਸੀ, ਹੁਣ ਵਿੱਚੋਂ ਡਿਜ਼ਾਈਨ ਦੀ ਕਟਿੰਗ ਕਰਦੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਕਿਰਾਂ ਆਪਾਂ ਕਟਿੰਗ ਕਰ ਲਈਏ ਤੇ ਆਪਾਂ ਗੋਲੇ ਗਾਲੇ ਸਾਫ਼ ਕਰਾ ਲੈਂਦੇ, ਉਹ ਵੀ ਲਾਵਾਂਗੇ। ਤੇ ਆਹ ਤਾਂ ਆਪਣਾ ਪੇਟੀ ਦੀ ਫਿਕਸ ਹੋਊ ਤੇ ਫਿਰ ਉਹਦੇ ਸੀਸਾ ਸੂਸਾ ਕੱਪੜਾ ਕੁੱਪੜਾ ਫਿੱਟ ਕਰਾਂਗੇ। ਬਈ ਕਟਿੰਗ ਕਰਤੀ ਆਪਾਂ ਤੇ ਆਹ ਸਿਸਟਮ ਆਪਣਾ ਟਿਕ ਜੂ ਇੱਥੇ ਵਿਚਾਲੇ, ਐਂ ਤਾਂ ਲੱਗ ਜੂ ਤੇ ਥੱਲੇ ਨੂੰ। ਲਓ ਬਈ, ਫਰੇਮ ਆਪਾਂ ਕੱਟ ਲਿਆ ਸੀ, ਹੁਣ ਆਪਾਂ ਲਾਉਣੇ ਇਹਦੇ ਗੋਲੇ ਫੈਵੀਕੋਲ ਲਾ ਕੇ ਤੇ ਫਿਰ ਲਾਵਾਂਗੇ ਕੱਪੜਾ ਕੁੱਪੜਾ। ਹੁਣ ਕਿਰਾਂ ਗੋਲੇ ਲਾਉਣੇ ਆ।
ਲਾ ਰਿਹਾ ਕੋਚ ਗੋਲੇ ਕਰਦੇ ਮੋਡੀਫਿਕੇਸ਼ਨ। ਨੂੰ ਦਿਖਾਵਾਂਗੇ। ਕੋਚ ਕਹਿੰਦਾ ਲਾ ਕੇ ਸਿਰਾ ਕਰਾ ਦੇਣਾ, ਬਾਕੀ ਦੇਖਦੇ ਆ ਕੀ ਬਣਦਾ। ਇਹ ਦਾ ਕੰਮ ਸੈੱਟ ਲੱਗਦਾ।